ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਅੱਜ ਆਪਾਂ ਗਾਇਸ ਮੂੰਗੀ ਵੱਢਣ ਲੱਗੇ ਆ। ਕਿੱਲਾ ਥਾਂ ਏ, ਕਿੱਲਾ ਹੀ ਵੱਢਾਂ। ਉਧਰ ਆਈ ਤਾਂ ਅਜੇ ਨਹੀਂ ਵੱਢਦੇ ਕਿਉਂਕਿ ਅੱਜ ਧੁੱਪ ਨਿਕਲੀ, ਮੈਂ ਕਿਹਾ ਵੱਢ ਦਈਏ। ਅੱਗੇ ਮੀਂਹ ਵੀ ਹੁਣ ਸਵੇਰੇ ਪੈ ਕੇ ਹਟਿਆ ਇੱਕ ਵਾਰੀ। ਵੇਖਦੇ ਆ ਮਸ਼ੀਨ ਆਉਂਦੀ ਹੋਊਗੀ, ਕਟਰ ਪਾਈ ਜਾਂਦੀ ਮਸ਼ੀਨ ਦਾ। ਤੇ ਆਹ ਟਰੈਕਟਰ ਅਸੀਂ ਲਿਆਂਦਾ, ਦੇਖ ਸਕਦੇ ਹੋ, AC 450 ਏ ਤੇ ਐਵੇਂ ਸ਼ੋਅ ਤਾਂ 350 ਦੀ ਹੈ, ਇੰਜਣ 450 ਵਾਲਾ। ਦੇਖ ਸਕਦੇ ਹੋ, ਆਹ ਟਰੈਕਟਰ ਲਿਆਂਦਾ ਤੇ ਟਰਾਲੀ ਵੀ ਲਿਆਉਂਦੇ ਆਪਾਂ। ਮੂੰਗੀ ਵੱਢਣ ਲੱਗੇ ਹੁਣ, ਵੇਖ ਸਕਦੇ ਹੋ ਜੀ। ਤੇ ਉਹ ਵੇਖੋ ਮੂੰਗੀ ਵੱਢਣ ਲੱਗਿਆ, ਬਸ ਆਉਂਦੀ ਹੋਣੀ ਮਸ਼ੀਨ ਤੇ ਫਿਰ ਆਪਾਂ ਕਰਦੇ ਹਾਂ ਅੱਗੇ ਦੀ ਗੱਲਬਾਤ। ਕੀ ਝਾੜ ਝੂੜ ਨਿਕਲਦਾ ਵੇਖਦੇ ਹਾਂ, ਗਿੱਲੀ ਤਾਂ ਨਹੀਂ, ਜੇ ਘਰੇ ਸੁੱਟਾਂਗੇ ਫਿਰ, ਜੇ ਗਿੱਲੀ ਹੋਈ ਤੇ ਫਿਰ ਇਕੱਠੀ ਲੈ ਕੇ ਜਾਵਾਂਗੇ। ਵੇਖਦੇ ਹਾਂ ਹੁਣ, ਆਹ ਮਸ਼ੀਨ ਆਉਂਦੀ ਹੋਣੀ। ਵੇਖ ਸਕਦੇ ਮਸ਼ੀਨ ਤਾਂ ਚਲੀ ਗਈ ਤੇ ਹੁਣ ਅੰਦਰ ਸੁੱਟਦੇ ਹਾਂ ਗਾਇਸ, ਇੱਥੇ ਸੁੱਟਦੇ ਹਾਂ ਵਿਹੜੇ ਵਿੱਚ ਹੁਣ ਮੂੰਗੀ। ਵੇਖ ਸਕਦੇ ਹੋ ਗਾਇਸ, ਆਪਾਂ ਤੇਲ ਲੈਣ ਚੱਲੇ ਹਾਂ। ਵੇਖ ਸਕਦੇ ਹੋ ਆਪਾਂ ਪੈਲੀ ਵਾਹੁਣ ਲੱਗੇ ਹਾਂ, ਹੁਣ ਆਪਾਂ ਪੈਲੀ ਵਾਹਾਂਗੇ, ਬਸ ਪਿੰਡ ਜਾਈ ਜਾਂਦੇ ਤੇਲ ਲੈ ਕੇ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਏਸੀ ਆ ਟਰੈਕਟਰ ਨਾਲ ਇਹ ਦੇਖਾਂ ਚਲਾ ਕੇ। ਉਦਣ ਆਪਾਂ ਵਲੋਗ ਨਹੀਂ ਬਣਾਇਆ ਤੇ ਮਸ਼ੀਨ ਤਾਂ ਚਲੀ ਗਈ, ਹੁਣ ਅੰਦਰ ਪਾਤੀ ਮੂੰਗੀ, ਘਰੇ ਜਾ ਕੇ ਵਿਖਾਉਣਾ ਤੁਹਾਨੂੰ। ਸਕਦੇ ਗਾਇਸ, ਆਹ ਦੋ ਗੇੜੇ ਲਾ ਕੇ ਵੇਖੇ, ਤਵੀਆਂ ਤਾਂ ਲੱਗਦੀਆਂ ਨਹੀਂ। ਹੁਣ ਗੱਟੇ ਉੱਤੇ ਧਰਦੇ ਪਏ ਆ ਤਵੀਆਂ ਦੇ, ਫਿਰ ਵੇਖਦੇ ਆ। ਗੱਟੇ ਵੇਖ ਸਕਦੇ ਹੋ ਜੀ। ਗੱਟੇ ਧਰੀ ਜਾਈ ਜਾਂਦੇ ਆ ਤੇ ਫਿਰ ਵੇਖਦੇ ਆ ਨੇ, ਚਲਾ ਕੇ ਵੇਖਦੇ ਆ ਫਿਰ ਕਿਵੇਂ ਦਾ ਲੱਗਦਾ। ਬਸ ਗੱਟੀ ਭਰੀ ਜਾਈ ਜਾਂਦੇ ਡੈਡੀ ਹੁਣੀ ਤੇ ਭਰ ਕੇ ਵੇਖਦੇ ਆ। ਹੁਣ ਚੌਥਾ ਲੋਹ ਲਾਵਾਂਗੇ ਆਪਾਂ ਇਹਨਾਂ। ਦੇਖ ਸਕਦੇ ਹੋ ਡਰਾਈਵਰ ਬਦਲ ਕੇ ਗੇਅਰ ਲਾ ਲਾ ਕੇ ਵਹਿੰਦਾ। ਹਾਈ ਲਾਤਾ ਪਹਿਲਾਂ ਹਾਈ। ਵੇਖ ਸਕਦੇ ਹੋ ਤਵੀਆਂ।
ਆ ਝੋਨਾ ਆਪਣਾ ਜਿਹੜਾ 113 ਲੱਗਾ ਸੀ, ਆ 114 ਦੇਖ ਸਕਦੇ ਹੋ। ਆ ਥੋੜ੍ਹੀ ਜਿਹੀ ਰਹਿ ਗਈ ਵਾਹ ਤੀ ਇੱਕ ਵਾਰ ਤਾਂ, ਫਿਰ ਲੱਗਦਾ ਹੱਲ ਮਾਰਾਂਗੇ ਇਹ 'ਚ। ਆ ਧੂੰਆਂ ਬੜਾ ਵਿਖਾਉਂਦਾ ਹੈਗਾ ਇਸ ਇੱਕ ਟਰੈਕਟਰ ਹੀ ਸੀ ਤੇ ਧੂੰਆਂ ਬੜਾ ਵਿਖਾਈ ਜਾਂਦਾ, ਪਤਾ ਨਹੀਂ ਕੀ ਚੱਕਰ ਇਹ 'ਚ। ਇੱਕ ਵਾਰੀ 'ਚ ਮੈਂ ਵਧੀਆ ਬਣਾਤਾ ਵਾਹਣ, ਦੋ ਵਾਰੀ 'ਚ ਹੋਰ ਬਣਾ ਦੂਗਾ ਵਧੀਆ। ਦੇਖ ਸਕਦੇ ਹੋ ਥੋੜ੍ਹਾ ਜਿਹਾ ਰਹਿ ਗਿਆ ਕਿਆਰਾ, ਫਿਰ ਹੱਲ ਮਾਰਾਂਗੇ। ਇੱਥੇ ਆਪਾਂ ਪੱਠੇ ਬੀਜੇ ਦੇਖ ਸਕਦੇ, ਪੱਠੇ ਬੀਜੇ ਹੋਏ ਇਹ 'ਚ। ਚੱਲ ਵਾਹ ਕੇ ਫਿਰ ਮਿਲਦੇ ਹਾਂ ਆਪਾਂ। ਦੇਖ ਸਕਦੇ ਗਾਇਸ ਸਾਰੇ ਹੀ ਲੱਗ ਗਈ ਤਵੀਆਂ ਤੇ ਹੁਣ ਦੂਜੇ ਪਾਸੇ ਲਾਉਣ ਲੱਗਾ। ਦੇਖ ਸਕਦੇ ਸਾਈਡਾਂ ਤੇ ਚਾਰ ਚੁਫੇਰੇ ਲਾਈ ਜਾਂਦੇ ਆ। ਇਸ ਤੋਂ ਬਾਅਦ ਆਪਾਂ ਹੁਣ ਦੂਜੀ ਵਾਰੀ ਫੇਰ ਮਾਰਾਂਗੇ ਤਵੀਆਂ। ਇੱਕ ਵਾਰੀ ਮਾਰਤੀਆਂ, ਹੁਣ ਦੂਜੇ ਲੋਟ ਮਾਰਾਂਗੇ। ਜਿਵੇਂ ਆਹ ਮਾਰੀ ਜਾਈ ਜਾਂਦਾ ਐਵੇਂ ਹੁਣ ਦੂਜੇ ਲੋਟ ਮਾਰਾਂਗੇ ਤਵੀਆਂ। ਤੇ ਇੱਕ ਵਾਰੀ ਤਾਂ ਵੱਜ ਗਈਆਂ, ਵੇਖ ਸਕਦੇ ਹੋ। ਏਸੀ ਕਹਿੰਦੇ ਇਹਨੂੰ। ਚੱਲਦਾ ਤਾਂ ਗਾਇਸ ਹੌਲੀ ਹੌਲੀ ਜਮਾ, ਇੰਨੀ ਸਪੀਡ ਹੈ ਨਹੀਂ। ਦੇਖ ਸਕਦੇ ਹੋ ਦੂਜੀ ਵਾਰ ਲੱਗ ਗਏ ਆਪਾਂ ਵਾਹੁਣ। ਦੂਜੀ ਵਾਰ ਵੀ ਤਵੀਆਂ ਮਾਰ ਆਈ ਤੇ ਦੇਖ ਤੇ ਸਾਡੇ ਮੂੰਗੀ ਸੁਕਾਈ ਜਾਂਦੇ ਹੁਣ ਆਪਾਂ, ਘਰੇ ਸੁੱਟੀ ਸੀ ਤੇ ਕੱਲ੍ਹ ਵੇਚ ਹੀ ਆਵਾਂਗੇ। ਤੇ ਕਰੀ ਦੇਖ ਸਕਦੇ ਹੋ, ਸੁਕਾਈ ਜਾਂਦੇ ਹਾਂ ਸਾਰੀ, ਇੱਥੋਂ ਲੈ ਕੇ ਉੱਥੋਂ ਤੱਕ ਮੂੰਗੀ ਆ, ਸੁਕਾਈ ਜਾਂਦੇ ਹਾਂ ਆਪਾਂ, ਸਵੇਰੇ ਵੇਚ ਆਵਾਂਗੇ। ਦੇਖ ਸਕਦੇ ਗਾਇਸ ਆਪਾਂ ਇਕੱਠੀ ਕਰਤੀ ਮੂੰਗੀ, ਦੇਖ ਸਕਦੇ ਗਾਇਸ ਆ ਸਾਈਡਾਂ ਤੇ ਹੱਲ ਮਾਰਤੀ ਸੀ ਆਪਾਂ ਤੇ ਦੇਖ ਸਕਦੇ ਵਾਹਣ ਵਧੀਆ ਬਣ ਗਿਆ ਦੋ ਵਾਰ ਤਵੀਆਂ ਨਾਲ। ਤੇ ਇੱਕ ਹੁਣ ਹੱਲ ਬਸ ਸਾਈਡਾਂ ਤੇ ਮਾਰੀ ਸੀ ਤੇ ਕੱਲ੍ਹ ਨੂੰ ਸਵੇਰੇ ਮਾਰ ਕੇ ਤੇ ਫੇਰ ਆਪਾਂ ਸ਼ਹਿਰ ਜਾਵਾਂ ਮੂੰਗੀ ਵਿੱਚ, ਪਹਿਲਾਂ ਹੱਲ ਮਾਰ ਕੇ। ਤੇ ਵਧੀਆ ਲੱਗਦਾ ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।